ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ intqal ਦੇ ਵਿੱਚ ਜਿਹੜੇ ਸ਼ਬਦ ਆਉਂਦੇ ਆ ਉਰਦੂ ਜਾਂ ਫਾਰਸੀ ਦੇ, ਉਹਨਾਂ ਦੇ ਅਰਥਾਂ ਬਾਰੇ ਗੱਲ ਕਰਾਂਗੇ ਤੇ ਬਹੁਤ ਹੀ ਆਸਾਨ ਤਰੀਕੇ ਨਾਲ ਤੇ ਬਹੁਤ ਹੀ ਛੋਟੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਤਾਂ ਜੋ ਤੁਹਾਨੂੰ ਸਮਝ ਆ ਸਕੇ। ਇਸ ਤੋਂ ਪਹਿਲਾਂ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਹੋਰ ਇਸ ਤਰ੍ਹਾਂ ਦੀ ਜਾਣਕਾਰੀ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਹੁਣ ਗੱਲ ਕਰਦੇ ਹਾਂ intqal ਦੇ ਵਿੱਚ ਜਿਹੜੇ ਸ਼ਬਦ ਹੁੰਦੇ ਆ ਉਹਨਾਂ ਦੇ ਅਰਥ ਕੀ ਹੈ। ਸਭ ਤੋਂ ਪਹਿਲਾਂ ਬੈ ਬੈ ਦਾ ਮਤਲਬ ਹੁੰਦਾ ਜ਼ਮੀਨ ਨੂੰ ਮੁੱਲ ਵੇਚ ਦੇਣਾ। ਵਿਰਾਸਤ, ਵਿਰਾਸਤ ਦਾ ਮਤਲਬ ਹੁੰਦਾ ਜੋ ਮਰ ਚੁੱਕਿਆ ਵਿਅਕਤੀ ਹੈ ਉਸ ਦੀ ਜਿਹੜੀ ਜਾਇਦਾਦ ਹੈ ਦੂਸਰੇ ਦੇ ਨਾਮ ਕਰਨਾ। ਵਾਰਸ, ਵਾਰਸ ਮਤਲਬ ਹੁੰਦਾ ਜੋ ਮਰ ਚੁੱਕਾ ਵਿਅਕਤੀ ਹੈ ਉਸ ਦੀ ਜਾਇਦਾਦ ਦਾ ਹੱਕਦਾਰ ਜਿਹੜਾ ਹੁੰਦਾ ਉਹਨੂੰ ਵਾਰਸ ਕਿਹਾ ਜਾਂਦਾ। ਵਸੀਅਤ, ਕਿਸੇ ਵਿਅਕਤੀ ਵੱਲੋਂ ਆਪਣੀ ਜਾਇਦਾਦ ਨੂੰ ਆਪਣੀ ਮੌਤ ਤੋਂ ਮਗਰੋਂ ਕਿਸੇ ਦੂਸਰੇ ਦੇ ਨਾਮ ਚੜ੍ਹਾਉਣ ਲਈ ਲਿਖਵਾਈ ਹੁੰਦੀ ਹੈ ਜਿਹੜੀ ਲਿਖਤ, ਉਸ ਨੂੰ ਕਹਿੰਦੇ ਆ ਵਸੀਅਤ। ਤਾਬੇ, ਤਹਿਤ। ਜਰ ਦਾ ਮਤਲਬ ਹੁੰਦਾ ਰਕਮ। ਜਰ ਬੈ, ਜਰ ਬੈ ਦਾ ਮਤਲਬ ਹੁੰਦਾ ਵੇਚੀ ਗਈ ਜ਼ਮੀਨ ਦੀ ਰਕਮ, ਜਿਹੜੀ ਜ਼ਮੀਨ ਵੇਚੀ ਹੁੰਦੀ ਹੈ ਉਹਦੀ ਰਕਮ। ਤਤੀਮਾ ਕੱਟਣਾ, ਤਤੀਮਾ ਕੱਟਣਾ ਹੁੰਦਾ ਕਿਸੇ ਖੇਤ ਦੇ ਕੁਝ ਭਾਗ ਨੂੰ ਕਾਗਜ਼ਾਂ ਵਿੱਚ ਵੱਖਰਾ ਕਰਕੇ ਦਿਖਾਉਣਾ। ਮੁਤਵਫੀ, ਮੁਤਵਫੀ ਦਾ ਮਤਲਬ ਹੁੰਦਾ ਮਰ ਚੁੱਕਾ ਜਿਹੜਾ ਵਿਅਕਤੀ ਹੈ, ਮਰ ਗਿਆ, ਉਹਨੂੰ ਮੁਤਵਫੀ ਕਿਹਾ ਜਾਂਦਾ। ਨਜ਼ਰਸਾਨੀ ਕਰਨਾ, ਦੁਬਾਰਾ ਵਿਚਾਰ ਕਰਨੀ। ਬਾਹਮੀ, ਆਪਸੀ, ਬਾਹਮੀ ਰਜਾਮੰਦੀ, ਆਪਸੀ ਸਹਿਮਤੀ। ਖਾਨਗੀ ਲਿਖਤ, ਘਰ ਬੈਠ ਕੇ ਆਪਸੀ ਸਹਿਮਤੀ ਨਾਲ ਜਿਹੜੀ ਲਿਖੀ ਹੁੰਦੀ ਹੈ ਉਹਨੂੰ ਖਾਨਗੀ ਲਿਖਤ ਕਿਹਾ ਜਾਂਦਾ। ਨੰਬਰ ਸੁਮਾਰ, ਲੜੀ ਨੰਬਰ। ਸਾਬਕਾ ਇਦਰਾਜ, ਪੁਰਾਣੀ ਐਂਟਰੀ, ਇਦਰਾਜ ਦਾ ਮਤਲਬ ਹੁੰਦਾ ਐਂਟਰੀ। ਜਦੀਦ ਇਦਰਾਜ, ਨਵੀਂ ਐਂਟਰੀ। ਬਾ ਨਾਲ, ਬਾ ਇੱਜ਼ਤ, ਇੱਜ਼ਤ ਨਾਲ। ਬਾ ਸ਼ਨਾਖਤ, ਸ਼ਨਾਖਤ ਨਾਲ। ਹਸਬ, ਹਸਬ ਦਾ ਮਤਲਬ ਹੁੰਦਾ ਅਨੁਸਾਰ। ਜੈਲ, ਹੇਠ ਲਿਖਿਆ। ਹਸਬ ਜੈਲ, ਹੇਠ ਲਿਖੇ ਅਨੁਸਾਰ। ਜਿਮਨੀ ਹੁਕਮ, ਅੰਤਰਿਮ ਹੁਕਮ। ਸਿਹਤ, ਦਰੁਸਤੀ। ਸਿਹਤ ਇਦਰਾਜ, ਕਿਸੇ ਐਂਟਰੀ ਦੀ ਦਰੁਸਤੀ ਕਰਨਾ। ਬਜਰੀਆ, ਰਾਹੀਂ। ਬਜਰੀਆ ਚੌਕੀਦਾਰ, ਚੌਕੀਦਾਰ ਰਾਹੀਂ। ਬਾ ਹੱਕ, ਹੱਕ ਵਿੱਚ। ਮੁਕਾਮ, ਸਥਾਨ। ਮੁਤਕਿਲ ਕਰਨਾ, ਤਬਦੀਲ ਕਰਨਾ। ਮੁਤਫਰਕ ਕਾਗਜ਼, ਫੁਟਕਲ ਕਾਗਜ਼। ਕਾਗਜ਼ਾਤ ਮੁਤਲਕਾ, ਸੰਬੰਧਿਤ ਕਾਗਜ਼ਾਤ। ਸਰਬਰਾਹ ਨੰਬਰਦਾਰ, ਨੰਬਰਦਾਰ ਦੀ ਥਾਂ ਨੰਬਰਦਾਰ ਦੀ ਡਿਊਟੀ ਕਰਨ ਵਾਲਾ ਜਿਹੜਾ ਵਿਅਕਤੀ ਹੁੰਦਾ ਉਹਨੂੰ ਸਰਬ ਰਾਹ ਨੰਬਰਦਾਰ ਕਿਹਾ ਜਾਂਦਾ। ਇਤਲਾਹ ਦੇਣਾ, ਸੂਚਨਾ ਦੇਣਾ। ਪਰਚਾ ਯਾਦਾਸ਼ਤ, ਇਹ ਜਿਹੜਾ ਹੁੰਦਾ ਹੈ ਤਹਿਸੀਲ ਵਿੱਚੋਂ ਪਟਵਾਰੀ ਕੋਲ ਭੇਜਿਆ ਗਿਆ ਇੱਕ ਉਹ ਪਰਚਾ ਹੁੰਦਾ ਹੈ ਜਿਸ ਤੋਂ ਇਹ ਪਤਾ ਲੱਗਦਾ ਹੈ ਕਿ ਕਿਸੇ ਵਿਅਕਤੀ ਨੇ ਆਪਣੀ ਜ਼ਮੀਨ ਹੈ ਜਿਹੜੀ ਅੱਗੇ ਕਿਸੇ ਹੋਰ ਵਿਅਕਤੀ ਨੂੰ ਬੈ ਜਾਂ ਰਹਿਣ ਕਰ ਦਿੱਤੀ ਹੈ। ਇਜਾਦੀ ਰਹਿਣ, ਗਹਿਣੇ ਦੀ ਰਕਮ ਵਿੱਚ ਵਾਧਾ ਕਰਨਾ। ਸਿਜਰਾ ਨਸਬ ਜਾਂ ਕੁਰਸੀਨਾਮਾ, ਕਿਸੇ ਖਾਨਦਾਨ ਦਾ ਨਕਸ਼ਾ ਬਣਾਉਣਾ ਜਿਸ ਤੋਂ ਪਤਾ ਲੱਗ ਜਾਂਦਾ ਹੈ ਕਿ ਉਸ ਦੇ ਖਾਨਦਾਨ ਵਿੱਚ ਕੌਣ ਹੈ, ਉਹਦਾ ਪੁੱਤਰ ਕੌਣ ਹੈ, ਧੀ ਕੌਣ ਹੈ, ਮਾਂ, ਪਤਨੀ ਕੌਣ ਹੈ। ਅਖਰਾਜ ਨਾਮ, ਨਾਮ ਕੱਟਣਾ। ਮੁਤਕਿਲਾ, ਤਬਦੀਲ ਕੀਤੀ ਜ਼ਮੀਨ ਦਾ ਤਬਦੀਲ ਕੀਤੇ ਹਿੱਸੇ ਮੁਤਾਬਕ ਬਣਦਾ ਰਕਬਾ। ਹਸਬ ਜਾਬਤਾ, ਕਾਨੂੰਨ ਅਨੁਸਾਰ। ਅਸਾਲਤਨ ਪੇਸ਼ ਹੋਣਾ, ਖੁਦ ਪੇਸ਼ ਹੋਣਾ। ਵਕਾਲਤਨ ਪੇਸ਼ ਹੋਣਾ, ਵਕੀਲ ਰਾਹੀਂ ਪੇਸ਼ ਹੋਣਾ। ਤਕਸੀਮ ਕਰ ਲੈਣਾ, ਵੰਡਵਾਰਾ ਕਰ ਲੈਣਾ। ਇਸ਼ਤਰਾਕ ਕਰਨਾ, ਇੱਕ ਥਾਂ ਇਕੱਠਾ ਕਰਨਾ। ਤਕਮੀਲੀ intqal, ਖਾਨਾ ਪੂਰਤੀ ਲਈ ਦਰਜ ਕੀਤਾ ਗਿਆ ਜਿਹੜਾ intqal ਹੁੰਦਾ, ਉਹਨੂੰ ਤਕਮੀਲੀ intqal ਕਿਹਾ ਜਾਂਦਾ। ਅਰਜੀ ਨਵੀਸ, ਅਰਜ਼ੀਆਂ ਲਿਖਣ ਵਾਲਾ। ਵਸੀਕਾ ਨਵੀਸ, ਅਸਟਾਮਾਂ ਦੇ ਕਾਗਜ਼ਾਂ ਉੱਪਰ ਲਿਖਤਾਂ ਕਰਨ ਵਾਲਾ ਹੁੰਦਾ ਜਿਹੜਾ, ਉਹਨੂੰ ਵਸੀਕਾ ਨਵੀਸ ਕਹਿੰਦੇ ਆ। ਅਸਟਾਮ ਫਰੋਸ਼, ਅਸਟਾਮ ਜਿਹੜਾ ਵੇਚਣ ਵਾਲਾ ਹੁੰਦਾ, ਉਹਨੂੰ ਅਸਟਾਮ ਫਰੋਸ਼ ਕਿਹਾ ਜਾਂਦਾ। ਆਲਾ ਅਫਸਰ, ਵੱਡਾ ਅਫਸਰ, ਉੱਚ ਅਫਸਰ ਜਿਹੜਾ ਹੁੰਦਾ, ਉਹਨੂੰ ਆਲਾ ਅਫਸਰ ਕਹਿੰਦੇ ਆ। ਸਰਕਲ ਰੈਵਨਿਊ ਅਫਸਰ, ਸੰਬੰਧਿਤ ਹਲਕੇ ਦਾ ਜਿਹੜਾ ਇੰਚਾਰਜ, ਜਿਹੜਾ ਮਾਲ ਅਫਸਰ ਹੈ, ਉਹਨੂੰ ਕਿਹਾ ਜਾਂਦਾ। intqal ਦਾ ਅਮਲ, intqal ਦਾ ਅਮਲ ਕਰਨਾ, ਕਿਸੇ intqal ਵਿੱਚ ਦਰਜ ਗੱਲਾਂ ਜਿਹੜੀਆਂ, ਉਹਦੇ ਮੁਤਾਬਕ jamanbandi ਦੀ ਐਂਟਰੀ ਵਿੱਚ ਤਬਦੀਲੀ ਕਰ ਦੇਣਾ।
ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਘੰਟੀ ਦਾ ਬਟਨ ਦਬਾਓ।